ਜੀ ਗੋਡਿਆਂ ਦੇ ਵਿੱਚੋਂ ਕੜਕੜ ਦੀ ਆਵਾਜ਼ ਆ ਰਹੀ ਹੈ, ਜਾਂ ਅਸੀਂ ਚੱਲਦੇ ਹਾਂ ਫਿਰ ਚੱਲਦੇ ਫਿਰਨ ਵੇਲੇ, ਜਾਂ ਖੜੇ ਹੋ ਕੇ ਉੱਠਦੇ ਹਾਂ, ਜਾਂ ਪੈਰਾਂ ਭਾਰ ਬੈਠਦੇ ਹਾਂ, ਚੌਂਕੜੀ ਮਾਰਦੇ ਹਾਂ, ਗੋਡਿਆਂ ਦੇ ਪਟਾਕੇ ਪੈਣੇ ਸ਼ੁਰੂ ਹੋ ਗਏ ਆ। ਜਿਹੜੀ ਇਹ ਵਾਲੀ ਪ੍ਰੋਬਲਮ ਆ, ਪੰਜਾਹ ਸਾਲ ਤੋਂ ਵੱਧ ਉਮਰ ਵਾਲੇ ਜਾਂ ਪੰਤਾਲੀ ਸਾਲ ਵਾਲੇ ਉਹਨਾਂ ਦੇ ਵਿੱਚ ਤਾਂ ਹੈਗੀ ਹੋਈ ਹੈ, ਪਰ ਜਿਹੜੇ ਨਵੇਂ ਮੁੰਡੇ ਹੈਗੇ ਆ, ਐਥਲੀਟ ਨੇ, ਕੋਈ Running ਕਰ ਰਿਹਾ ਜਾਂ ਕੋਈ ਭਰਤੀ ਦੀ ਤਿਆਰੀ ਕਰ ਰਿਹਾ, Running ਕਰਨੀ ਸਟਾਰਟ ਕੀਤੀ ਹੈ, ਉਹਨਾਂ ਦੇ ਗੋਡਿਆਂ ਦੇ ਵਿੱਚ ਵੀ ਪਟਾਕੇ ਪੈਣੇ ਆ ਜਿਹੜੇ ਉਹ ਸ਼ੁਰੂ ਹੋ ਗਏ, ਜਾਂ ਕੜਕੜ ਦੀ ਆਵਾਜ਼ ਆਉਣੀ ਕੁਝ ਟਾਈਮ ਬਾਅਦ ਸ਼ੁਰੂ ਹੋ ਜਾਂਦੀ ਹੈ। ਇਹਦੇ ਪਿੱਛੇ ਕੀ ਵੱਡਾ ਕਾਰਨ ਆ ਕਿ Running ਕਰਨ ਦੇ ਨਾਲ ਗੋਡਿਆਂ ਚੋਂ ਕੜਕੜ ਦੀ ਆਵਾਜ਼ ਕਿਉਂ ਆਉਂਦੀ ਹੈ? ਅੱਜ ਦੀ ਮੇਨ ਵੀਡੀਓ ਇਸੇ ਟੌਪਿਕ ਦੇ ਉੱਪਰ ਆ, ਮੇਨ ਇਹੀ ਟੌਪਿਕ ਹੈਗਾ ਅੱਜ ਦੀ ਵੀਡੀਓ ਦਾ। ਵੀਡੀਓ ਨੂੰ ਪੂਰਾ ਦੇਖਿਓ, ਤੁਹਾਨੂੰ ਸਮਝ ਲੱਗ ਜਾਣੀ ਆ। ਤਾਂ ਜਿਹੜੇ ਬੰਦੇ Running ਕਰਦੇ ਆ, Running ਆਪਾਂ ਕਿਉਂ ਕਰਦੇ ਆ? ਕਿ ਸਾਡੀ ਕਾਰਡੀਅਕ ਹੈਲਥ ਠੀਕ ਹੋ ਜਾਏ ਤੇ ਜਿਹੜੇ ਸਾਡੇ ਮਸਲਸ ਨੇ ਉਹ ਸਟਰੋਂਗ ਹੋ ਜਾਣ ਔਰ ਜਿਹੜਾ ਸਾਡਾ ਵਜ਼ਨ ਹੈਗਾ ਉਹ ਘਟ ਜਾਏ। Running ਆਪਾਂ ਇਸ ਚੀਜ਼ ਲਈ ਕਰਦੇ ਹਾਂ। ਪਰ ਹੁੰਦਾ ਕੀ ਉਲਟਾ, ਜਦੋਂ ਅਸੀਂ ਮਹੀਨਾ ਦੋ ਮਹੀਨਾ Running ਕਰਦੇ ਹਾਂ, ਸਾਡੀ ਕਾਰਡੀਅਕ ਹੈਲਥ ਠੀਕ ਹੋ ਜਾਂਦੀ ਹੈ, ਸਾਡਾ ਵਜ਼ਨ ਵੀ ਘਟਣਾ ਸ਼ੁਰੂ ਹੋ ਜਾਂਦਾ, ਜਿਹੜੇ ਸਾਡੇ ਗੋਡੇ ਹੈਗੇ ਆ ਉਹ ਕੁਝ ਹੀ ਮਹੀਨਿਆਂ ਦੇ ਵਿੱਚ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਜਾਂ ਡਾਕਟਰ ਨੂੰ ਅਸੀਂ ਜਾ ਕੇ ਚੈੱਕ ਕਰਾਉਂਦੇ ਆ ਕਿ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਆ, ਤਾਂ ਉਹ ਸਾਨੂੰ ਬੋਲਦੇ ਆ ਕਿ ਤੁਹਾਡਾ ਕਾਰਟੀਲੇਜ ਖਰਾਬ ਹੋ ਚੁੱਕਿਆ। ਕਾਰਟੀਲੇਜ ਕਿਵੇਂ ਖਰਾਬ ਹੋਇਆ? ਕਿ ਜਦੋਂ ਅਸੀਂ ਦੌੜਦੇ ਹਾਂ, Running ਕਰਦੇ ਹਾਂ, ਤਾਂ ਜਿਹੜੀ ਸਾਡੀ ਚੱਪਣੀ ਹੈਗੀ ਆ ਸਾਡੇ ਗੋਡੇ ਦੇ ਉੱਪਰ ਇਸ ਤਰ੍ਹਾਂ ਚੱਲਦੀ ਹੈ। ਜਦੋਂ ਹੀ ਗੋਡਾ ਮੁੜਦਾ ਆ ਚੱਲਣ ਵੇਲੇ, ਤਾਂ ਉਹ ਕਾਰਟੀਲੇਜ ਦੇ ਉੱਪਰ ਚੱਪਣੀ ਚੱਲ ਚੱਲ ਕੇ ਉਹਨੂੰ ਰਗੜ ਦਿੰਦੀ ਹੈ ਤੇ ਉਹ ਕਾਰਟੀਲੇਜ ਖਰਾਬ ਹੋ ਜਾਂਦਾ, ਜਿਹਦੇ ਨਾਲ ਗੋਡੇ ਦਾ ਜਿਹੜਾ ਜੁਆਇੰਟ ਆ ਉਹ ਵੀ ਖਰਾਬ ਹੋ ਜਾਂਦਾ ਤੇ ਕੜਕੜ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਦੇ ਲਈ ਆਪਾਂ ਕਰ ਕੀ ਸਕਦੇ ਹਾਂ? ਦੌੜਨਾ ਵੀ ਹੈਗਾ ਹੀ ਹੈ, ਕਿਉਂਕਿ ਅਸੀਂ ਕਾਰਡੀਅਕ ਹੈਲਥ ਸਹੀ ਕਰਨੀ ਹੈ, ਜਾਂ ਕੋਈ ਭਰਤੀ ਦੇਖਣੀ ਹੈ, ਜਾਂ ਕੋਈ ਫਿਟਨੈਸ ਲੈ ਕੇ ਆਉਣੀ ਹੈ, ਆਪਣਾ weight ਘੱਟ ਕਰਨਾ, ਉਹਦੇ ਵਾਸਤੇ ਦੌੜਨਾ ਚੰਗੀ ਗੱਲ ਆ। ਬਟ ਆਪਾਂ ਦੌੜਨ ਤੋਂ ਪਹਿਲਾਂ ਕੀ ਕਰਨਾ ਹੈ? ਸਾਡੇ ਮਸਲਸ ਨੂੰ ਸਟਰੋਂਗ ਕਰਨਾ ਹੈ। ਕਿਹੜੇ ਮਸਲਸ? ਸਾਡੇ ਵੀ ਐਮ ਓ ਮਸਲਸ ਜਿਹੜੇ ਹੈਗੇ ਆ, ਥਾਈ ਦੇ ਮਸਲ, ਸਾਡੇ ਕਾਫ ਮਸਲ, ਸਾਡੇ ਫਲੈਕਸ਼ਨ ਐਕਸਟੈਂਸ਼ਨ ਮਸਲ ਜਿਹੜੇ ਸਾਡੇ ਗੋਡਿਆਂ ਦੇ ਹੈਗੇ ਆ, ਉਹਨੂੰ ਸਟਰੋਂਗ ਕਰਨ ਵਾਸਤੇ ਆਪਾਂ ਐਕਸਰਸਾਈਜ਼ਸ ਕਰਨਾ ਹੈ। ਕਈ ਵਾਰ ਅਸੀਂ ਕੀ ਬੋਲਦੇ ਹਾਂ, ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਜਿਮ ਦਾ ਟ੍ਰੇਨਰ ਆ ਉਹ ਸਾਨੂੰ ਦੱਸ ਦਊਗਾ। ਕਈ ਵਾਰ ਜਿਮ ਦੇ ਜਿਹੜੇ ਟ੍ਰੇਨਰ ਹੈਗੇ ਆ ਉਹ ਜਾਂ ਨਵੇਂ ਹੁੰਦੇ ਆ ਜਾਂ ਫਿਰ ਉਹਨਾਂ ਕੋਲ ਅਧੂਰੀ ਜਾਣਕਾਰੀ ਹੁੰਦੀ ਆ। ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਤੁਹਾਡੇ ਟ੍ਰੇਨਰ ਹੈਗੇ ਆ ਉਹ ਜਾਂ ਤਾਂ sports ਫਿਜ਼ੀਓਥੈਰੇਪਿਸਟ ਹੋਣ ਜਾਂ ਉਹਨਾਂ ਦਾ ਕਾਫੀ ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤੁਸੀਂ ਦੇਖੋ ਕਿ ਉਹ ਕਿਹੜੇ ਕਿਹੜੇ ਪਲੇਅਰਸ ਨੂੰ ਐਕਸਰਸਾਈਜ਼ਸ ਕਰਵਾ ਰਹੇ ਆ ਜਿਹੜੇ Running ਕਰ ਰਹੇ ਆ। ਹੁਣ ਇੱਕ ਗੱਲ ਤੁਸੀਂ ਇੱਥੇ ਹੋਰ ਬੋਲ ਸਕਦੇ ਆ ਕਿ ਜਿਹੜੇ ਸਵਾਲ ਤੁਹਾਡੇ ਮਨ ਦੇ ਵਿੱਚ ਆ ਸਕਦਾ ਕਿ ਜਿਹੜੇ ਵੱਡੇ ਐਥਲੀਟ ਨੇ ਜਾਂ ਵੱਡੇ ਪਲੇਅਰ ਨੇ ਉਹ ਵੀ ਦੌੜਦੇ ਆ, ਕਾਫੀ ਜ਼ਿਆਦਾ ਲੰਮੀਆਂ ਰੇਸਾਂ ਦੇ ਵਿੱਚ ਦੌੜਦੇ ਹੈਗੇ ਆ, ਜਾਂ ਸਾਰੀ ਜ਼ਿੰਦਗੀ ਉਹਨਾਂ ਦਾ ਕੰਮ ਹੀ ਇਹ ਰਿਹਾ ਕਿ ਉਹਨਾਂ ਨੇ ਦੌੜਾਂ ਹੀ ਲਗਾਈਆਂ ਨੇ, ਉਹਨਾਂ ਦੇ ਗੋਡੇ ਖਰਾਬ ਨਹੀਂ ਹੁੰਦੇ। ਉਹ ਕੀ ਕਰਦੇ ਆ? ਉਹ ਇੱਕ ਚੰਗੇ sports ਫਿਜ਼ੀਓਥੈਰੇਪਿਸਟ ਜਿਨ੍ਹਾਂ ਨੇ ਛੇ ਛੇ ਸੱਤ ਸੱਤ ਸਾਲ ਆਪਣੀ ਸਟੱਡੀ ਕੀਤੀ ਆ, ਜਿਨ੍ਹਾਂ ਦਾ ਦਸ ਦਸ ਸਾਲ ਦਾ ਐਕਸਪੀਰੀਅੰਸ ਹੈਗਾ ਇਸ ਚੀਜ਼ ਦਾ, ਉਹਨਾਂ ਦੇ ਅੰਡਰ ਰਹਿ ਕੇ ਹੀ ਆਪਣੇ ਗੋਡਿਆਂ ਦੀ ਐਕਸਰਸਾਈਜ਼ਸ ਕਰਦੇ ਆ, ਬੈਲੈਂਸਿੰਗ ਐਕਸਰਸਾਈਜ਼ਸ ਕਰਦੇ ਆ, ਗੋਡਿਆਂ ਦੀਆਂ ਸਾਰੀਆਂ ਐਕਸਰਸਾਈਜ਼ਸ ਕਰਦੇ ਆ, ਜਿਹਨਾਂ ਨਾਲ ਜਿਹੜਾ ਉਹਨਾਂ ਦਾ ਪਟੈਲਾ ਹੈਗਾ, ਜਿਹੜੀ ਚੱਪਣੀ ਆ, ਉਹ ਉੱਠ ਕੇ ਚੱਲਣੀ ਸ਼ੁਰੂ ਕਰ ਦਿੰਦੀ ਹੈ। ਨਾਰਮਲ ਦੇ ਵਿੱਚ ਕੀ ਹੈ, ਐਕਸਰਸਾਈਜ਼ ਨਹੀਂ ਕਰਦੇ ਉਹ ਨਾਲ ਲੱਗ ਕੇ ਚੱਲਦੀ ਆ, ਰਗੜ ਖਾਂਦੀ ਹੈ। ਜਦੋਂ ਮਸਲ ਸਟਰੋਂਗ ਹੁੰਦੇ ਆ, ਦੌੜਨ ਵੇਲੇ ਚੱਪਣੀ ਜੁਆਇੰਟ ਤੋਂ ਥੋੜ੍ਹੀ ਅੱਗੇ ਹੋ ਕੇ ਸ਼ਿਫਟ ਹੋ ਕੇ ਚੱਲਣੀ ਸ਼ੁਰੂ ਕਰ ਦਿੰਦੀ ਹੈ, ਮੀਨਸ ਉਹ ਤੋਂ ਅੱਗੇ ਹੋ ਕੇ ਚੱਲਦੀ ਹੈ। ਤਾਂ ਜਦੋਂ ਅੱਗੇ ਹੋ ਕੇ ਚੱਲਦੀ ਹੈ ਚੱਪਣੀ ਤਾਂ ਗੋਡੇ ਨੂੰ ਤੇ ਕਾਰਟੀਲੇਜ ਨੂੰ ਘਸਾਉਂਦੀ ਨਹੀਂ, ਜਿਹਦੇ ਨਾਲ ਸਾਨੂੰ Running ਕਰਨ ਦੇ ਬੈਨੀਫਿਟਸ ਹੀ ਹੁੰਦੇ ਆ। ਸਾਡਾ ਕਾਰਡੀਅਕ ਹੈਲਥ ਸਹੀ ਹੋ ਜਾਂਦੀ ਆ, weight ਘੱਟ ਜਾਂਦਾ, ਪਰ ਜੁਆਇੰਟ ਖਰਾਬ ਨਹੀਂ ਹੁੰਦਾ। ਤੁਸੀਂ ਵੀ ਅਗਰ Running ਕਰਨੀ ਸ਼ੁਰੂ ਕੀਤੀ ਹੈ ਤਾਂ ਉਸ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਮਹੀਨਾ ਦੋ ਮਹੀਨੇ ਘੱਟੋ ਘੱਟ ਆਪਣੇ ਜਿਹੜੇ ਗੋਡਿਆਂ ਦੀਆਂ ਐਕਸਰਸਾਈਜ਼ਸ ਨੇ ਉਹਨਾਂ ਨੂੰ ਪ੍ਰੋਪਰ ਕਿਸੇ sports ਫਿਜ਼ੀਓਥੈਰੇਪਿਸਟ, ਮੈਂ ਫਿਰ ਤੋਂ ਕਹਿ ਰਿਹਾ, ਉਹਦੇ ਰਿਗਾਰਡਿੰਗ ਕਰ ਲਓ, ਉਹਨਾਂ ਦੇ ਅੰਡਰ ਰਹਿ ਕੇ। ਜਦੋਂ ਤੁਹਾਡੇ ਇਹ ਵਾਲੇ ਮਸਲ ਸਟਰੋਂਗ ਹੋ ਜਾਣ, ਫਲੈਕਸ਼ਨ ਐਕਸਟੈਂਸ਼ਨ ਮਸਲ ਸਟਰੋਂਗ ਹੋ ਜਾਣ, ਇੰਟਰਨਲ ਤੇ ਐਕਸਟਰਨਲ ਇਹ ਸਾਰੇ, ਉਦੋਂ ਹੀ ਤੁਸੀਂ ਜਿਹੜੀਆਂ ਹੈਗੀਆਂ Running ਆਪਣੀ ਸਟਾਰਟ ਕਰ ਸਕਦੇ ਆ, ਜਿਹਦੇ ਨਾਲ ਜਿਹੜਾ ਤੁਹਾਡਾ ਗੋਡਿਆਂ ਦਾ ਜੋੜ ਹੈਗੇ ਆ ਉਹ ਤੁਹਾਡੇ ਕਦੇ ਵੀ ਖਰਾਬ ਨਹੀਂ ਹੋਣਗੇ। ਵੈਸੇ ਵੀ ਅਗਰ ਤੁਸੀਂ ਉਹ ਵਾਲੀਆਂ ਐਕਸਰਸਾਈਜ਼ਸ ਕਰ ਲਓਗੇ ਜਿਹੜੇ ਮੈਂ ਤੁਹਾਨੂੰ ਮਸਲਸ ਦੱਸੇ ਸਟਰੋਂਗ ਕਰਨ ਵਾਲੇ, ਤਾਂ ਤੁਹਾਡੇ ਗੋਡਿਆਂ ਦੇ ਵਿੱਚ ਜਿਹੜੇ ਯੰਗ ਏਜ ਦੇ ਵਿੱਚ ਬੰਦੇ ਹੈਗੇ ਆ ਜਾਂ ਜਿਨ੍ਹਾਂ ਨੂੰ ਫਸਟ ਸਟੇਜ ਦਾ ਆਰਥਰਾਈਟਸ ਹੈਗਾ ਜਾਂ ਸੈਕੰਡ ਸਟੇਜ ਦਾ ਆਰਥਰਾਈਟਸ ਹੈਗਾ ਆ ਗੋਡਿਆਂ ਦਾ ਆਸਟੀਓਆਰਥਰਾਈਟਸ, ਉਹ ਬਿਲਕੁਲ ਜਿਹੜੀ ਕੜਕੜ ਦੀ ਆਵਾਜ਼ ਹੈਗੀ ਆ ਉਹ ਚਲੀ ਜਾਣੀ ਹੈ। ਤਾਂ ਡਾਈਟ ਦਾ ਵੀ ਤੁਸੀਂ ਧਿਆਨ ਦੇਣਾ ਹੈ ਨਾਲ ਦੀ ਨਾਲ। ਤਾਂ ਅਗਰ ਤੁਸੀਂ ਇਹ ਵੀਡੀਓ ਨੂੰ ਪੂਰਾ ਦੇਖ ਲਿਆ ਆ ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਅਪਲਾਈ ਕਰੋਗੇ ਆਪਣੀ ਲਾਈਫ ਦੇ ਵਿੱਚ, ਤਾਂ Running ਕਰਨ ਤੋਂ ਪਹਿਲਾਂ ਐਕਸਰਸਾਈਜ਼ਸ ਵਗੈਰਾ ਕਰ ਲਓਗੇ ਤਾਂ ਤੁਹਾਡੇ ਕੜਕੜ ਦੀ ਆਵਾਜ਼ ਬਿਲਕੁਲ ਚਲੀ ਜਾਊਗੀ। ਹੋਪਫੁਲੀ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹ ਵਧੀਆ ਲੱਗੀ ਹੋਣੀ ਆ ਤੇ ਸਮਝ ਵੀ ਲੱਗੀ ਹੋਣੀ ਹੈ। ਜੇ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜਿਹੜੇ ਬੰਦਿਆਂ ਦੇ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆ ਰਹੀ ਹੈ ਕਿ ਉਹਨਾਂ ਨੇ ਇਹਨੂੰ ਕਿਸ ਤਰ੍ਹਾਂ ਘੱਟ ਕਰਨਾ ਹੈ। ਤੇ ਇਸ ਤੋਂ ਅੱਗੇ।